ਜੀ ਤਖਤ ਸ੍ਰੀ ਦਮਦਮਾ ਸਾਹਿਬ ਅੰਮ੍ਰਿਤ ਵੇਲੇ ਦੇ ਦਰਸ਼ਨ। ਇੱਧਰ ਗੁਰਦੁਆਰਾ ਸ਼੍ਰੀ ਲਿਖਨਸਰ ਸਾਹਿਬ, ਇਹ ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕੀ ਕਾਂਸੀ। ਹਾਂਜੀ ਵਾਹਿਗੁਰੂ ਜੀ, ਹੁਣ ਚੱਲੀਆਂ ਜੇ ਸੰਗਤਾਂ ਅਹ, ਹਰਿਮੰਦਰ ਸਾਹਿਬ ਵੱਲ ਨੂੰ Amritsar. ਹਾਂਜੀ, ਦਰਸ਼ਨ ਕਰਾਣੇ ਆ ਜੀ
Darbar Sahib ਦੇ, Amritsar ਦੇ।
ਹੂੰ ਹੂੰ
ਗੁਰੂ ਕੀ ਬਾਣੀ ਸੁਣਾਵਾਂ, ਦਰਸ਼ਨ ਕਰਾਂਗੇ ਇੱਥੇ ਤੇ Darbar Sahib ਜਾਵਾਂਗੇ ਤੇ ਮੱਥਾ ਟੇਕਾਂਗੇ ਤੇ ਖੁਸ਼ੀਆਂ ਮਨਾਵਾਂਗੇ।
ਟਾਈਮ ਹੋ ਗਿਆ ਸਾਢੇ ਸੱਤ ਦਾ ਤੇ ਆਪਾਂ ਇਸ ਟਾਈਮ ਕਵਰ ਅਪ ਕਰ ਲਿਆ ਹੈ ਇੱਕ ਸੌ ਵੀਹ ਕਿਲੋਮੀਟਰ ਤੇ ਹੁਣ ਆਪਾਂ ਅੱਗੇ ਸਟੇ ਕਰਨਾ ਹੈ, ਥੋੜੀ ਦੇਰ ਬ੍ਰੇਕਫਾਸਟ ਕਰਾਂਗੇ ਇੱਕ ਢਾਬੇ ਤੇ। ਤੇ ਢਾਬਾ ਅੱਗੇ ਹੁੰਦਾ ਪਿਆ ਹੈ, ਵੇਖਦੇ ਆ। ਲੋ ਜੀ, ਪਹੁੰਚ ਗਏ ਜੇ ਢਾਬੇ ਤੇ। ਇਹ ਜੇ ਰਾਜੂ ਦਾ ਢਾਬਾ ਹੈ ਤੇ ਕੁਝ ਬ੍ਰੇਕਫਾਸਟ ਕਰੀਏ ਇੱਥੇ ਥੋੜੀ ਦੇਰ, ਫਿਰ ਚੱਲਦੇ ਆਂਗਾ। ਤੇ ਹੁਣ ਬਚਿਆ ਜੇ ਇੱਕ ਸੌ ਵੀਹ ਕਿਲੋਮੀਟਰ ਤੇ ਫਿਰ ਮਿਲਦੇ ਆ Darbar Sahib. ਹਾਂਜੀ, ਆਪਾਂ ਬੈਠੇ ਜੇ ਇਸ ਟਾਈਮ ਢਾਬੇ ਤੇ, ਰਾਜੂ ਦਾ ਢਾਬਾ, ਤੇ ਮੰਗਵਾਏ ਨੇ ਆਪਾਂ ਤਿੰਨ ਪਰੌਂਠੇ, ਆਲੂ ਦੇ ਪਰੌਂਠੇ ਹੈ।
ਇਹ ਚੀਜ਼ ਰੂਪ
ਆਈ ਹੋਈ ਪਾਉਂਦੇ ਆਪਾਂ। ਲੋ ਜੀ, ਇਧਰ ਆ ਗਿਆ ਪਰਾਂਠਾ, ਨਾਲ ਆਇਆ ਦਹੀਂ, ਛਕੀਏ ਤੇ ਵਧਨੇ ਆ ਅੱਗੇ ਆਪਣੇ ਸਫ਼ਰ ਵੱਲ ਨੂੰ। ਆਹ ਖਲੋਤੀ ਹੈ ਗੱਡੀ, ਬਾਏ ਬਾਏ। ਲੋ ਜੀ, ਇੱਧਰ ਆ ਗਈ ਜੇ ਗਰਮਾ ਗਰਮ ਚਾਹ ਤੇ ਹੁਣ ਚਾਹ ਛਕਣ ਲੱਗੇ ਆ ਤੇ ਇਹ ਤੋਂ ਬਾਅਦ ਨਿਕਲਨੇ ਆ। ਲੋ ਜੀ, ਹੁਣ ਕਰਨ ਲੱਗੇ ਆ ਅਗਾਂਹ ਕੂਚ। ਸੰਗਤਾਂ ਜਿਹੜੀਆਂ ਨੇ ਬਹਿ ਚੱਲੀਆਂ ਨੇ। ਬਹੁ ਜੀ ਸੰਗਤੋ, ਚਲੋ ਜੀ, ਵਾਹਿਗੁਰੂ। ਹਾਂਜੀ ਵਾਹਿਗੁਰੂ ਜੀ, ਹੁਣ ਪਲਾਨ ਬਣਿਆ ਸੀ ਰਾਹ ਦੇ ਵਿੱਚ ਪਹਿਲਾਂ ਤਰਨਤਾਰਨ ਸਾਹਿਬ ਏ ਤੇ ਸਾਡੀ ਹੁਣ ਸਲਾਹ ਹੈ ਕਿ ਪਹਿਲਾਂ ਤਰਨਤਾਰਨ ਸਾਹਿਬ ਦਰਸ਼ਨ ਕਰਦੇ ਜਾਈਏ, ਫਿਰ ਜਾਵਾਂਗੇ Darbar Sahib ਤੇ ਉੱਥੇ ਚੰਦੋਆ ਸਾਹਿਬ ਵੀ ਬਹਾਨਾ ਦੇਣਾ ਹੈ, ਮਾਰਕੀਟ 'ਚ ਕੰਮ ਹੈ ਤੇ ਉਹ ਵੀ ਕਰਾਂਗੇ। ਤੇ ਹੁਣ ਪਹੁੰਚਣ ਦੇ ਆਪਾਂ ਤਰਨਤਾਰਨ ਸਾਹਿਬ। ਲੋ ਜੀ, ਆਪਾਂ ਪਹੁੰਚ ਗਏ ਤਰਨਤਾਰਨ।
ਤੇਜ਼ ਬੜੀ ਚਲਾਉਂਦੇ ਨਾ।
Darbar Sahib Tarn Taran, Tarn Taran Sahib. Waheguru ji, ਕਰੋ ਜੀ ਦਰਸ਼ਨ ਸਰੋਵਰ ਸ਼੍ਰੀ ਤਰਨਤਾਰਨ ਸਾਹਿਬ ਤੇ ਇਹ ਬਹੁਤ ਹੀ ਵੱਡਾ ਸਰੋਵਰ। ਵਾਹਿਗੁਰੂ ਜੀ, ਇਹ ਗੁਰਦੁਆਰਾ ਤਰਨਤਾਰਨ ਸਾਹਿਬ Darbar Sahib ਹੈ ਤੇ ਇਹ ਸਭ ਤੋਂ ਵੱਡਾ, ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਹੈ, ਜੋ ਕਿ ਸਤਾਰਾਂ ਕਿੱਲੇ ਤੇ ਪੰਜ ਕਨਾਲਾਂ ਦੇ ਵਿੱਚ ਬਣਿਆ ਹੋਇਆ ਹੈ। ਤੇ ਸਾਹਮਣੇ ਤੁਸੀਂ ਵੇਖ ਸਕਦੇ ਹੋ Darbar Sahib ਤੇ ਇਹ ਪਰਿਕਰਮਾ ਵੀ ਬਹੁਤ ਹੀ ਜ਼ਿਆਦਾ ਵੱਡੀ ਹੈ। ਵਾਹਿਗੁਰੂ ਜੀ, ਇਹ ਜੇ ਇਤਿਹਾਸ ਸ਼੍ਰੀ ਦਰਬਾਰ ਸਾਹਿਬ ਤਰਨ ਤਾਰਨ ਦਾ ਇਤਿਹਾਸ ਜੇ, ਤੇ ਤੁਸੀਂ ਪੜ੍ਹ ਸਕਦੇ ਹੋ ਇਹਨੂੰ ਪੋਜ਼ ਕਰਕੇ। ਗੁਰਦੁਆਰਾ ਤਰਨਤਾਰਨ ਸਾਹਿਬ ਗੁਰੂ ਅਰਜਨ ਦੇਵ ਜੀ ਵੱਲੋਂ ਪੰਦਰਾਂ ਸੌ ਛਿਆਨਵੇਂ ਦੇ ਵਿੱਚ ਬਣਵਾਇਆ ਗਿਆ। ਗੁਰਦੁਆਰਾ ਸਾਹਿਬ ਦਾ ਸਰੋਵਰ ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਹੈ, ਜੋ ਕਿ ਸਤਾਰਾਂ ਕਿੱਲੇ ਤੇ ਪੰਜ ਕਨਾਲਾਂ ਦੇ ਵਿੱਚ ਬਣਿਆ ਹੋਇਆ ਹੈ। ਗੁਰਦੁਆਰਾ ਸਾਹਿਬ ਉੱਤੇ ਸੋਨੇ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਵੱਲੋਂ ਕਰਵਾਈ ਗਈ। ਲਓ ਵਾਹਿਗੁਰੂ ਜੀ, ਸਾਹਮਣੇ ਆ ਗਿਆ ਜੀ ਉਹ ਗੋਲਡਨ ਗੇਟ ਤੇ ਆਪਾਂ ਪਹੁੰਚ ਗਏ ਜੀ ਆਲਮੋਸਟ Darbar Sahib amritsar ਸਾਹਿਬ।
ਦਾਦਾ ਤੇ ਇੱਥੇ ਦਾਦੀ ਦੇ ਦੋ ਮਹੀਨੇ ਪਿੱਛੋਂ ਆ ਜਾਂਦਾ, ਜਦੋਂ ਦਾ ਕਰੋਨਾ ਹੋਇਆ ਫਿਰ ਉਦੋਂ ਦੇ ਵਿੱਚ।
ਅੱਛਾ ਜੀ। ਇਹ ਸਾਹਮਣੇ Amritsar ਸਾਹਿਬ ਤੇ ਹੁਣ ਗੱਡੀ ਖਿਲਾਰਾਂਗੇ ਪਾਰਕਿੰਗ ਦੇ ਵਿੱਚ ਤੇ ਫਿਰ ਕਰਨ ਜਾਵਾਂਗੇ ਦਰਸ਼ਨ, ਨਾਲੇ ਕਰਾਵਾਂਗੇ ਤੁਹਾਨੂੰ ਵੀ ਦਰਸ਼ਨ। ਤੇ ਆਹ ਵੇਖ ਸਕਦੇ ਹੋ ਗੋਲਡਨ ਗੇਟ। ਲੋ ਜੀ, ਅਸੀਂ ਪਹੁੰਚ ਚੁੱਕੇ ਜੀ ਹਰਿਮੰਦਰ ਸਾਹਿਬ। ਬਾਬਾ ਜੀ ਸਰਾਣਾ ਸਾਹਿਬ ਵਾਲੇ ਲੰਗਰ ਸੇਵਾ। ਲੋ ਜੀ, ਅਸੀਂ ਆਏ ਸਾਂ Amritsar ਦੇ ਬਾਜ਼ਾਰ ਦੇ ਵਿੱਚ ਤੇ ਆਪਾਂ ਇੱਥੇ ਆ ਕੇ ਕੁਛ ਖਾਈਏ ਨਾ ਹੋ ਹੀ ਨਹੀਂ ਸਕਦਾ, ਤੇ ਆਪਾਂ ਮੰਗਵਾਏ ਸਨ ਅੰਮ੍ਰਿਤਸਰੀ ਕੁਲਚੇ। ਇਹ ਆ ਗਿਆ ਜੀ ਅੰਮ੍ਰਿਤਸਰੀ ਚੂਰ ਚੂਰ ਨਾਨ। ਲੋ ਜੀ, ਤੁਸੀਂ ਖਾਲੀ ਪਲੇਟ ਵੇਖ ਕੇ ਸਮਝ ਹੀ ਸਕਦੇ ਹੋ, ਬਹੁਤ ਹੀ ਜ਼ਿਆਦਾ ਸਵਾਦ ਸੀ ਤੇ ਆਨੰਦ ਆ ਗਿਆ ਖਾ ਕੇ। ਮੈਂ ਤੁਹਾਨੂੰ ਸਾਰਿਆਂ ਨੂੰ ਵੀ ਆਖਾਂਗਾ, ਜਿਹੜਾ ਵੀ ਜਾਂਦਾ ਹੈ ਹਰਿਮੰਦਰ ਸਾਹਿਬ ਜਾਂ Amritsar ਦੇ ਵਿੱਚ, ਇਹ ਜ਼ਰੂਰ ਟਰਾਈ ਕਰਿਆ ਜੇ। ਇਹ ਚੀਜ਼ ਜਿਹੜੀ ਛੱਡਣ ਵਾਲੀ ਨਹੀਂ ਗੀ ਤੇ ਬਹੁਤ ਹੀ ਜ਼ਿਆਦਾ ਮਜ਼ਾ ਆ ਗਿਆ ਖਾ ਕੇ। ਤੇ ਇਹ ਤੁਸੀਂ ਮੈਨਿਊ ਚੈੱਕ ਕਰ ਸਕਦੇ ਹੋ, ਇੱਥੇ ਕੀ ਕੀ ਮਿਲਦਾ। ਹਾਂਜੀ, ਆਪਾਂ ਆਏ ਹਾਂ ਜੀ ਚੰਦੋਆ ਸਾਹਿਬ ਸਿਲੈਕਟ ਕਰਨ ਤੇ ਇਹਦੇ ਵਿੱਚ ਦੋ ਕਲਰ ਸਨ, ਇਹ ਸਿਲੈਕਟ ਕੀਤੇ ਹਨ ਤੇ ਇਹਦੇ ਵਿੱਚੋਂ ਜ਼ਿਆਦਾ ਜਿਹੜਾ ਸ਼ਾਈਨਿੰਗ ਵਾਲਾ ਉਹ ਪਰਲੇ ਵਾਲਾ ਤੇ ਇਹ ਥੋੜ੍ਹਾ ਜਿਹਾ ਬਰੀਕ ਕੰਮ ਹੈ, ਪਰ ਜਿਹੜਾ ਸ਼ਾਈਨਿੰਗ ਜ਼ਿਆਦਾ ਹੈ ਉਹ 'ਚ ਹੈਵੀ ਲੱਗਦਾ ਪਿਆ, ਇਸ ਕਰਕੇ ਆਪਾਂ ਉਹ ਕਰਨ ਦੇ ਹਾਂ। ਆਹ ਲਏ ਜੀ ਜੀ ਰੁਮਾਲਾ ਸਾਹਿਬ ਮ- ਮਹਾਰਾਜ ਦੇ, ਆਪਣੇ ਪੰਜ ਕਲਰ ਨੇ ਤੇ ਵੇਖ ਸਕਦੇ ਹੋ। ਹਾਂਜੀ, ਹੁਣ ਆਪਾਂ ਆਏ ਹਾਂ ਦਰਸ਼ਨ ਕਰਨ ਹਰਿਮੰਦਰ ਸਾਹਿਬ ਦੇ, ਸਾਹਮਣੇ ਕਰ ਸਕਦੇ ਹੋ ਦਰਸ਼ਨ। ਕਰੋ ਜੀ ਦਰਸ਼ਨ ਗੁਰੂ ਗ੍ਰੰਥ ਹਰਿਮੰਦਰ ਸਾਹਿਬ ਜੀ ਦੇ, ਕਰੋ ਦਰਸ਼ਨ ਜੀ।
ਇਹ ਵੇ ਜੀ ਥੜਾ ਸਾਹਿਬ, ਇੱਥੇ ਗੁਰੂ ਰਾਮਦਾਸ ਜੀ ਬੈਠ ਕੇ ਪਾਵਨ ਪਵਿੱਤਰ ਸਰੋਵਰ ਦੀ ਸੇਵਾ ਕਰਾਉਂਦੇ ਹਨ ਤੇ ਨਾਮ ਜਪਦੇ ਸਨ ਤੇ ਨਾਮ ਜਪਾਉਂਦੇ ਵੀ ਸਨ। ਫਿਰ ਅਸੀਂ ਆ ਗਏ ਸਾਂ ਸੇਵਾ ਕਰਾਉਣ ਤੇ ਆਪਾਂ ਵਾਂ ਇਸ ਟਾਈਮ ਰਾਮਗੜ੍ਹੀਆ ਬੁੰਗਾ ਦੇ ਕੋਲ, ਲੰਗਰ ਹਾਲ ਦੇ ਨਾਲ ਬਿਲਕੁਲ ਜਿੱਥੇ ਸਿਲ ਪਈ ਏ, ਉੱਥੇ ਆਪਾਂ ਬਣਾਉਂਦੇ ਪਏ ਹਾਂ ਵੀਡੀਓ ਹਰਿਮੰਦਰ ਸਾਹਿਬ ਦੀ ਤੇ ਤੁਹਾਨੂੰ ਕਰਾਉਂਦੇ ਪਏ ਹਾਂ ਆਪਾਂ ਦਰਸ਼ਨ। ਤੇ ਅਸੀਂ ਆਏ ਹੋਏ ਸਾਂ ਇੱਥੇ ਹਰਿਮੰਦਰ ਸਾਹਿਬ ਨਾਲੇ ਤੇ ਦਰਸ਼ਨ ਕਰਨ ਤੇ ਪਾਣੀਪਤ ਦੀ ਸੰਗਤ ਵੱਲੋਂ, ਯਾਨੀ ਕਿ ਗੁਰਦੁਆਰਾ ਇਸਰਾਣਾ ਸਾਹਿਬ, ਗੁਰਦੁਆਰਾ ਇਸਰਾਣਾ ਸਾਹਿਬ ਵੱਲੋਂ ਸੇਵਾ ਸੀ, ਜੋ ਕਿ ਪਾਣੀਪਤ ਦੀ ਸੰਗਤਾਂ ਇੱਥੇ ਆ ਚੁੱਕੀਆਂ ਹਨ ਤੇ ਇੱਥੇ ਸੇਵਾ ਕਰਾਉਂਦੇ ਪਈਆਂ ਹਨ। ਸਵੇਰੇ ਸਵੇਰੇ ਆਪਾਂ ਇੱਥੇ ਆ ਚੁੱਕੇ ਸਾਂ ਤੇ ਇੱਥੇ ਸੇਵਾ ਕਰਾਈ ਸਬਜ਼ੀ ਕੱਟਣ ਦੀ ਤੇ ਇੱਥੇ ਲੰਗਰ ਵਾਸਤੇ ਇੱਥੇ ਸਾਰੀ ਸੰਗਤਾਂ ਪਹੁੰਚੀਆਂ ਨੇ। ਦੋ ਦਿਨ ਦਾ ਲੰਗਰ ਸੀ। ਪਾਣੀਪਤ ਅਤੇ ਕਰਨਾਲ ਦੀਆਂ ਸੰਗਤਾਂ ਸਨ ਜੋ ਕਿ ਪਹੁੰਚੀਆਂ ਹਨ ਹੁੰਮ ਹੁਮਾ ਕੇ ਸੇਵਾ ਕਰਨ, ਗੁਰਦੁਆਰਾ ਸਾਹਿਬ ਦੇ ਲੰਗਰ ਦੇ ਵਿੱਚ ਆਪਣਾ ਯੋਗਦਾਨ ਪਾਉਣ ਤੇ ਅਸੀਂ ਵੀ ਇੱਥੇ ਯੋਗਦਾਨ ਪਾਇਆ। ਦਾਦਾ ਜੀ ਜਿਹੜੇ ਲੱਗੇ ਨੇ ਪਿਆਜ਼ ਕੱਟਣ ਤੇ ਮੈਂ ਵੀ ਪਿਆਜ਼ ਕੱਟਣ ਦਿਆ ਹਾਂ ਤੇ ਉੱਧਰ ਬੈਠੇ ਨੇ ਗੁਰਦੁਆਰੇ ਦੇ ਬਾਬਾ ਜੀ। ਤੇ ਇੱਧਰ ਫਿਰ ਸਾਨੂੰ ਪੈ ਗਈ ਸੀ ਰਾਤ। ਉਦੋਂ ਬਾਅਦ ਫਿਰ ਆਪਾਂ ਕੀਤੇ ਸਨ ਦਰਬਾਰ ਸਾਹਿਬ ਦੇ ਦਰਸ਼ਨ ਤੇ ਉਦੋਂ ਬਾਅਦ ਆਪਾਂ ਚਲੇ ਗਏ ਸਾਂ ਆਪਣੇ ਸਰਾਂ ਦੇ ਵਿੱਚ।
ਸਵੇਰ ਦੇ ਦਰਸ਼ਨ ਹਰਿਮੰਦਰ ਸਾਹਿਬ।
ਇਹ ਵੇ ਜੀ ਨੈਕਸਟ ਸਵੇਰ, ਜਦੋਂ ਆਪਾਂ ਪਹੁੰਚ ਚੁੱਕੇ ਹਾਂ ਮਹਾਰਾਜ ਦੇ ਦਰਸ਼ਨ ਕਰਨ ਤੇ ਸਵੇਰੇ ਪਾਲਕੀ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਪਾਂ ਟਾਈਮ ਨਾਲ ਉੱਠ ਗਏ ਹਾਂ।
ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਵਾਹਿਗੁਰੂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪਾਲਕੀ ਸਾਹਿਬ ਦੇ ਬਹੁਤ ਹੀ ਸੋਹਣੇ ਦਰਸ਼ਨ ਹੋਏ ਤੇ ਆਪਾਂ ਦਰਸ਼ਨ ਕਰਕੇ ਮਹਾਰਾਜ ਦੇ ਤੇ ਉਦੋਂ ਬਾਅਦ ਚੱਲਣ ਦੀ ਤਿਆਰੀ ਕਰ ਛੱਡੀ। ਤੇ ਇੱਧਰ ਆਪਾਂ ਮਾਰਕੀਟ ਦੇ ਵਿੱਚ ਇੱਧਰ ਇੱਤਰ ਵਾਲੇ ਬਾਬੇ ਦੇ ਕੋਲ ਆਏ ਸਾਂ ਤੇ ਫਿਰ ਉਹਤੋਂ ਬਾਅਦ ਆਪਾਂ ਟੁਰ ਗਏ ਹਾਂ ਘਰ। ਇਹ ਸੀ ਵਲੋਗ ਤੇ ਲਾਈਕ ਸ਼ੇਅਰ ਕਮੈਂਟ ਕਰ ਦਿਆ ਜੇ, ਸਬਸਕ੍ਰਾਈਬ ਕਰ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।